ਕੋਈ ਨਾ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਜਗਜੀਤ ਭੁੱਲਰ। ਤੁਸੀਂ ਦੇਖ ਰਹੇ ਹੋ GeoPunjab. ਮੇਰੇ ਨਾਲ ਮੇਰਾ ਸਹਿਯੋਗ ਦੇਣਗੇ ਗੁਰਪ੍ਰੀਤ ਸਿੰਘ ਖੋਖਰ। ਕਰਦੇ ਹਾਂ ਗੱਲਬਾਤ। ਸਵਾਗਤ ਹੈ ਗੁਰਪ੍ਰੀਤ ਜੀ ਤੁਹਾਡਾ।
ਸ਼ੁਕਰੀਆ, ਧੰਨਵਾਦ ਭੁੱਲਰ ਸਾਹਿਬ।
ਗੁਰਪ੍ਰੀਤ ਜੀ, ਕਾਫੀ ਚਰਚਾਵਾਂ ਚੱਲ ਰਹੀਆਂ, ਕਹਿੰਦੇ ਵੀ ਟੇਲਰਾਂ ਕੋਲੇ ਕਾਫੀ ਭੀੜ ਲੱਗੀ ਹੋਈ ਹੈ, sarpanchi ਦੀਆਂ ਵੋਟਾਂ ਦਾ ਕਦੋਂ ਵੀ ਬਿਗਲ ਵੱਜ ਸਕਦਾ ਗਾ।
ਜੀ।
ਇੱਕ ਗੀਤ ਕਾਫੀ ਮਕਬੂਲ ਹੋਇਆ ਸੀ, ਕਹਿੰਦੇ ਸੀ ਵੀ ਲੈ ਲੈ ਤੂੰ sarpanchi ਵੇ ਸਰਕਾਰੀ ਪੈਸਾ ਖਾਵਾਂਗੇ।
ਹਾਂਜੀ ਹਾਂ, ਉਹ ਅੱਜ ਵੀ ਚੱਲ ਰਿਹਾ ਗਾਣਾ, ਉਹ ਢੁਕਦਾ।
ਅੱਜ ਵੀ ਚੱਲ ਰਿਹਾ ਉਹ, ਖਾਸ ਕਰ ਜੇ ਕੋਈ ਮੈਂਬਰ sarpanch ਹੈ, ਉਹਦੇ ਘਰੇ ਜਦੋਂ ਕੋਈ ਪ੍ਰੋਗਰਾਮ ਹੈ ਜਾਂ ਆਪਣੇ ਘਰੇ ਪ੍ਰੋਗਰਾਮ ਹੋਵੇ, ਆਪਣੇ ਘਰੇ ਕੋਈ ਮੈਂਬਰ sarpanch ਆ ਜੇ ਤਾਂ ਉਦੋਂ ਡੀਜੇ ਤੇ ਫਿਰ ਇਹੀ ਗੀਤ ਚੱਲਦਾ ਹੁੰਦਾ।
ਹੂੰ ਜੀ। ਹੂੰ। ਹਾਂਜੀ। ਜੀ।
ਤੇ ਹੁਣ ਜਿਹੜਾ ਟੇਲਰਾਂ ਕੋਲੇ ਕਾਫੀ ਭੀੜ ਆ ਗਈ, ਜਿਹੜੇ sarpanch ਬਣਨ ਦੇ ਚਾਹਵਾਨ ਨੇ, ਖਾਸ ਕਰ ਮੌਜੂਦਾ ਸਰਕਾਰ ਦੇ,
ਜੀ। ਹੂੰ।
ਇੱਕ ਪਿੰਡ ਦੇ ਵਿੱਚ ਪੰਜ ਪੰਜ ਛੇ ਛੇ ਜਾਣੇ sarpanch ਬਣੇ ਬੈਠੇ ਨੇ ਅੱਜ।
ਜੀ।
ਤੁਸੀਂ ਵੀ ਦੇਖਿਆ ਹੋਊ ਪਿੰਡਾਂ ਤੇ ਸ਼ਹਿਰਾਂ ਦੇ ਵਿੱਚ ਜਿਹੜੇ ਬੋਰਡ ਲੱਗੇ ਹੋਏ ਨੇ, ਕੋਈ ਪਾਓ ਚਾਨਣਾ ਉਹਨਾਂ ਤੇ ਮਾੜਾ ਮੋਟਾ।
ਜੀ। ਹਾਂਜੀ, ਪਹਿਲਾਂ ਵੀ ਚੂੜੀਦਾਰ ਪਜਾਮੇ ਦਾ ਸਵਾਲ ਏ, ਜਿਹੜੇ sarpanch ਬਣਨ ਦੇ ਚਾਹਵਾਨ ਆ, ਉਹ ਰੋਜ਼ sarpanch ਬਣ ਕੇ ਹੀ ਪੈਂਦੇ ਆ।
ਹੂੰ। ਅੱਛਾ।
ਜਿਹੜੇ ਹੁਣ ਬ- ਲਾ ਲਓ ਸ਼ਹਿਰਾਂ ਦੇ ਵਿੱਚ M C ਦੇ ਆ ਬ- ਬੋਰਡ ਲਾ ਤੇ ਉਹਨਾਂ ਨੇ ਵੀ ਸਾਡਾ ਵਾਰਡ ਦੇ ਵਿੱਚੋਂ ਜੋ ਕੋਈ ਕੰਮ ਕਰਵਾਉਣਾ ਸਾਨੂੰ ਦੱਸੋ, ਉਹ ਵੀ ਆਪਣੇ ਆਪ ਨੂੰ ਹੁਣ M C ਸਮਝਣ ਲੱਗ ਗਏ, ਹਜੇ ਬਣੇ ਤਾਂ ਹੈ ਨਹੀਂ, ਬਣਾਉਣੇ ਤਾਂ ਲੋਕਾਂ ਨੇ ਆ।
ਹੂੰ। ਸਹੀ ਗੱਲ ਹੈ। ਇਹ ਅਕਸਰ
ਵੀ ਜੇ ਕਿਤੇ ਅਕਾਲੀ ਸਰਕਾਰ ਦਾ ਇੱਕ ਵਾਰ ਅਕਾਲੀ ਸਰਕਾਰ ਵਾਂਗੂ ਜੇ ਕਿਤੇ ਕਾਗਜ਼ ਕੈਂਸਲ ਕਰਕੇ ਬਣਾਤੇ
ਹੂੰ। ਹੂੰ।
ਤਾਂ ਉਹ ਸੁਪਨੇ ਉਹਨਾਂ ਦੇ ਪੂਰੇ ਵੀ ਹੋ ਸਕਦੇ ਆ।
ਕਿਤੇ ਹਾਂ, ਉਵੇਂ ਵੀ ਹੋ ਸਕਦਾ, ਪਰ ਜੇ ਕਿਤੇ ਬਾਈ ਚਾਂਸ ਲੋਕਾਂ ਨੇ ਨਕਾਰ ਤੇ ਤਾਂ ਕਿਤੇ ਇਹ ਨਾ ਹੋਵੇ ਰਾਤ ਨੂੰ ਚੋਰੀਓਂ ਜਾ ਕੇ ਪੋਸਟਰ ਲਾਉਣੇ ਪੈਣ ਉਹ।
ਹੂੰ। ਹਾਂਜੀ ਹਾਂ ਹਾਂ ਹਾਂ।
ਹੈਂ ਹੈਂ
ਨਹੀਂ, ਹੁਣ ਇਹ ਜਿਹੜੇ sarpanch ਬਣਨ ਦੇ ਚਾਹ ਜਿਹੜੇ sarpanch ਬਣਨ ਦੇ ਚਾਹਵਾਨ ਆ ਜੀ,
ਕਿਉਂਕਿ ਲੋਕ ਹੂੰ।
ਉਹ ਸਰਕਾਰ ਨੂੰ ਕੋਸਦੇ ਵੀ ਹੈ, ਆਪਣੀ ਸਰਕਾਰ ਨੂੰ,
ਹੂੰ।
ਵੀ sarpanchi ਦੀਆਂ ਚੋਣਾਂ ਲੇਟ ਕਿਉਂ ਕਰ ਰਹੀ ਹੈ ਸਰਕਾਰ।
ਹਾਂ।
ਵੀ ਪਿਛਲੀ ਵਾਰ ਕੈਪਟਨ ਸਰਕਾਰ ਕੈਪਟਨ ਸਰਕਾਰ ਵੇਲੇ ਇਕੱਤੀ ਦਸੰਬਰ ਨੂੰ ਵੋਟਾਂ ਪੈ ਗਈਆਂ ਸੀ sarpanchi ਦੀਆਂ।
ਨਹੀਂ। ਹੂੰ। ਬਿਲਕੁਲ। ਪਰ ਜਿਹੜਾ M C ਵਾਲੀ ਗੱਲ ਦੱਸੀ ਆ ਤੁਸੀਂ ਵੀ ਐਮਸੀਆਂ ਨੇ ਜਿਹੜੇ ਪੋਸਟਰ ਲਾਤੇ, ਮੋਬਾਈਲਾਂ ਤੇ ਵੀ ਆਪਾਂ ਦੇਖ ਰਹੇ ਹਾਂ, ਸੋਸ਼ਲ ਮੀਡੀਆ ਤੇ ਵੀ ਉਹ ਆਪੋ ਆਪਣੀਆਂ ਫੇਸਬੁੱਕ ਆਈਡੀਆਂ ਤੇ ਪੋਸਟਰ ਸ਼ੇਅਰ ਕਰੀ ਜਾਂਦੇ ਆ ਵੀ ਜੇ ਕਿਸੇ ਨੂੰ ਕੰਮ ਆ ਹਨਾ, ਵੀ ਆਹ ਵਾਰਡ ਦੇ ਵਿੱਚ ਭਾਈ ਆਹ ਫਲਾਨੇ ਬੰਦੇ ਨੂੰ ਮਿਲੋ, ਨਾਲ ਫੋਟੋ ਲੱਗੀ ਆ।
ਵੀ ਹੁਣ ਹਾਂਜੀ। ਹਾਂ। ਹਾਂਜੀ ਹਾਂ।
ਕਈਆਂ ਨੇ ਤਾਂ ਹੱਥ ਜੋੜ ਕੇ ਵੀ ਫੋਟੋਆਂ ਲਾਤੀਆਂ।
ਹੂੰ।
ਉਹ ਫਿਰ ਆਪਣੇ ਆਪ ਨੂੰ M C ਸਮਝਣ ਲੱਗ ਗਏ ਨਾ, ਉਹ ਸਰਕਾਰ ਸਰਕਾਰ ਦੇ ਸਹਾਰੇ ਤੇ ਚੱਲ ਰਹੇ ਆ।
ਹੂੰ
ਉਹ ਆਪਣੇ ਆਪ ਨੂੰ ਹੁਣੀ M C ਸਮਝਣ ਲੱਗ ਗਏ ਵੀ ਸਾਤੋਂ ਕੰਮ ਕਰਵਾਓ, ਐ ਕਰੋ। ਪਰ ਜਿਹੜਾ ਲੋਕ ਫਤਵਾ ਹੁੰਦਾ, ਜਿਹੜੀ ਵੋਟ ਨਾਲ ਬਣਨਾ, ਅਸਲ 'ਚ ਤਾਂ ਉਹੀ
ਹੂੰ ਸੁਪਨੇ ਵੀ ਸੁਪਨੇ 'ਚ ਉਹ ਬਣੀ, ਸੁਪਨੇ ਦੇਖਣ ਲੱਗ ਗਏ ਵੀ ਅਸੀਂ ਪੰਚ, sarpanch ਜਾਂ M C ਬਣ ਗਏ।
ਲੀਡਰ ਹੀ ਹੁੰਦੀ ਹੈ। ਬਣ ਕੇ, ਹਾਂ।
ਹਾਂ, ਤੇ ਉਹਦੇ ਕਰਕੇ ਫਿਰ ਟੇਲਰਾਂ ਕੋਲੇ ਵੀ ਭੀੜ ਆ, ਕਹਿੰਦੇ ਵੀ ਜੈਕਟਾਂ ਵੀ ਕਹਿੰਦੇ ਭਗਵੰਤ ਮਾਨ ਵਰਗੀਆਂ ਹੀ ਸਮਾਉਣੀਆਂ ਨੇ, ਕਹਿੰਦੇ ਜਿਹੋ ਜਿਹੀਆਂ ਭਗਵੰਤ ਮਾਨ ਪਾਉਂਦਾ। ਪਹਿਲਾਂ ਤਾਂ ਆਪਾਂ ਕਹਿੰਦੇ ਹੁੰਦੇ ਸੀ ਵੀ ਮੋਦੀ ਵਰਗੀਆਂ, ਮੋਦੀ ਜਾਕਟ ਵੱਜਦੀ ਸੀ।
ਹਾਂਜੀ। ਹੂੰ।
ਜਦੋਂ ਆਪਾਂ ਟੇਲਰ ਕੋਲੇ ਜਾਂਦੇ ਜਾਂ ਕਿਸੇ ਦੁਕਾਨ ਤੇ ਰੈਡੀਮੇਡ ਤੇ ਜਾਂਦੇ, ਜੇ ਕਿਸੇ ਨੇ ਜੈਕਟ ਲੈਣੀ ਹੁੰਦੀ ਸੀ ਤਾਂ ਆਪਾਂ ਇਹ ਕਹਿੰਦੇ ਸੀ ਵੀ ਮੋਦੀ ਜੈਕਟ ਚਾਹੀਦੀ ਹੈ ਸਾਨੂੰ।
ਹੂੰ। ਹਾਂਜੀ।
ਪਰ ਹੁਣ ਉਹ ਭਗਵੰਤ ਮਾਨ ਜੈਕਟ ਵੱਜਣ ਲੱਗ ਗਈ, ਕਹਿੰਦੇ ਵੀ ਉਹਦੇ ਨਾਲ ਦੇ ਰੰਗ ਰੁੰਗ ਕਹਿੰਦੇ ਕਾਫੀ ਮਿਲ ਨਹੀਂ ਰਹੇ ਕਹਿੰਦੇ ਦੁਕਾਨਾਂ ਤੇ।
ਚੂੜੀਦਾਰ ਪਜਾਮੇ ਸਮਾਉਣ ਲੱਗ ਗਏ ਜੀ, ਪੂਰੀ ਤਿਆਰੀ ਹੈ। ਜਿਹੜੇ ਨੇ sarpanch ਬਣਨਾ, ਮੈਂਬਰ ਬਣਨਾ, M C ਬਣਨਾ, ਉਹਨਾਂ ਵੱਲੋਂ ਪੂਰੀ ਤਿਆਰੀ ਹੈ।
ਹੂੰ
ਕੰਮ ਧੰਦੇ ਲੋਕਾਂ ਦੇ ਕਰਵਾ ਰਿਹਾ ਥੋੜੇ ਬਹੁਤੇ ਜਿੰਨੇ ਕੁ ਹੁੰਦੇ ਆ, ਉਹ ਕੰਮ ਤਾਂ ਬਹੁਤ ਘੱਟ ਹੁੰਦੇ ਆ। ਇਹ ਸਰਕਾਰ ਦੇ ਵਿੱਚ ਬਹੁਤ ਕੰਮ ਘੱਟ ਹੁੰਦੇ ਆ।
ਹੂੰ ਹੂੰ ਤੇ ਆਪਾਂ ਵੀ ਸਮਾ ਨਾ ਲਈਏ ਗੁਰਪ੍ਰੀਤ, ਗੁਰਪ੍ਰੀਤ ਆਪਾਂ ਵੀ ਸਮਾ ਲਈਏ ਕੁੜਤਾ ਪਜਾਮਾ ਜਾਂ ਇੱਕ ਨਾਲ ਜੈਕਟ ਜੂਕਟ ਜੀ ਕੋਈ।
ਤੇ ਫਿਰ ਵੀ ਉਹ ਭੱਜਦਾ ਹੈ ਜੀ। ਪਰ ਜੇ ਆਪਾਂ ਪੁਰਾਣੀ ਕਹਾਵਤ ਦੇਖਦੇ ਹਾਂ ਵੀ ਕਹਿੰਦੇ ਜੇ ਬੰਦੇ ਨੂੰ ਨੰਗ ਕਰਨਾ ਹੋਵੇ ਉਹਨੂੰ sarpanchi 'ਚ ਖੜਾ ਕਰ ਦਿਓ, ਤੁਸੀਂ ਮੈਨੂੰ ਉਹ ਰਾਏ ਦੇ ਰਹੇ ਹੋ।
ਸਹੀ ਗੱਲ ਆ, ਉਹ ਪੁਰਾਣੀ ਕਹਾਵਤ ਸੀ ਹਨਾ
ਉਹ ਪੁਰਾਣੀ ਕਹਾਵਤ ਸੀ, ਉਹ ਚੱਲਦੀ ਵੀ ਸੀ ਸਰਪੰਚਾਂ ਦੀ ਮੈਂਬਰੀ ਉਹ।
ਵੀ ਜੇ ਨਹੀਂ ਨਹੀਂ ਉਹ ਪੁਰਾਣੀ ਕਹਾਵਤ ਗੁਰਪ੍ਰੀਤ ਐਂ ਸੀਗੀ, ਜੇ ਕਹਿੰਦੇ ਕਿਸੇ ਨਾਲ ਦੁਸ਼ਮਣੀ ਕੱਢਣੀ ਆ ਨਾ,
ਹੂੰ। ਹਾਂਜੀ। ਹਾਂ।
ਜੇ ਕਹਿੰਦੇ ਕਿਸੇ ਨਾਲ ਦੁਸ਼ਮਣੀ ਕੱਢਣੀ ਆ ਤਾਂ ਉਹਨੂੰ ਵੋਟਾਂ 'ਚ ਖੜਾ ਕਰ ਦਿਓ।
ਅੱਛਾ। ਉਹ ਦੋਨੇ ਕੰਮ ਹੀ ਆ।
ਹਾਂ, ਇਹ ਪੁਰਾਣੀ ਕਹਾਵਤ ਸੀਗੀ।
ਨਹੀਂ, ਹੁਣ ਜਿਹੜਾ ਪੁਰਾਣਾ ਸੀਗਾ ਜੀ, ਆਪਾਂ ਜੇ ਪੁਰਾਣਾ ਦੇਖੀਏ, ਜਿਹੜੇ ਮੈਂਬਰ sarpanch ਬਣਦੇ ਸੀ, ਚਲੋ ਬਣਨਾ ਤਾਂ ਹੁਣ ਵੀ ਆ ਕੰਮ ਠੀਕ ਹੈ, ਕੰਮ ਇਹ ਕੋਈ ਹੋਰ ਗਲਤ ਨਹੀਂ।
ਤੇ ਇੱਕ ਹੂੰ ਹੂੰ
ਜਿਹੜਾ ਪੁਰਾਣਾ ਸੀਗਾ, ਜਿਹੜਾ ਕੋਈ ਮੰਨਦਾ ਸੀ ਮੈਂਬਰ sarpanch, ਤੁਸੀਂ ਪਿੰਡਾਂ 'ਚ ਦੇਖ ਲਓ, ਸ਼ਹਿਰਾਂ 'ਚ ਦੇਖ ਲਓ, ਉਹਨਾਂ ਦੇ ਪਿੱਛੇ ਪਰਿਵਾਰ ਦੀ ਤਾਕਤ ਹੁੰਦੀ ਸੀ।
ਹੂੰ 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 ਉਹਨਾਂ ਦੇ ਪਰਿਵਾਰ ਬਿਲਕੁਲ
ਜੇ ਕੋਈ ਬਜ਼ੁਰਗ ਬਣਦਾ, ਜੇ ਕੋਈ ਬਜ਼ੁਰਗ ਬਣਦਾ, ਉਹਦੇ ਦੋ ਤਿੰਨ ਮੁੰਡੇ ਹੁੰਦੇ ਸੀ, ਉਹ ਪਿੱਛੇ ਕੰਮ ਕਰਦੇ ਸੀ ਘਰ ਦਾ।
ਬਿਲਕੁਲ। ਹੂੰ
ਜਿਹੜਾ ਹੁਣ ਦਾ ਸਮਾਂ ਜੀ, ਹੁਣ ਆਪਾਂ ਇਕੱਲੇ ਇਕੱਲੇ ਆ।
ਹੂੰ
ਮੈਂ ਲੀਡਰ ਬਣ ਗਿਆ, ਮੈਂ sarpanch ਬਣ ਗਿਆ, ਮੇਰਾ ਸਾਰਾ ਘਰ ਕਾਰੋਬਾਰ ਘਰ ਦਾ, ਖੇਤੀਬਾੜੀ ਦਾ,
ਹੂੰ
ਰੋਜ਼ ਦਾ ਖਰਚਾ। ਹੁਣ ਜਿਹੜਾ ਤੁਸੀਂ ਉਹ ਗਾਣਾ ਸੁਣਾਇਆ ਵੀ ਲੈ ਲਾ ਤੂੰ sarpanchi, ਸਰਕਾਰੀ ਪੈਸਾ ਖਾਵਾਂਗੇ,
ਬਿਲਕੁਲ। ਹੂੰ ਹੁਣ ਉਹ ਵੀ ਸਿਸਟਮ।
ਉਹ ਅੱਜ ਤੋਂ ਵੀਹ ਪੱਚੀ ਤੀਹ ਸਾਲ ਪਹਿਲਾਂ ਚੱਲਦਾ ਸੀਗਾ ਜੀ, ਉਹ ਹੁਣ ਨਹੀਂ ਚੱਲਦਾ।
ਹੂੰ ਹੁਣ ਸਿਸਟਮ ਸਾਰਾ ਆਨਲਾਈਨ ਹੋ ਗਿਆ।
ਹੁਣ ਤਾਂ ਹਰੇਕ ਦੇ ਹੱਥ 'ਚ ਮੋਬਾਇਲ ਆ, ਹਰੇਕ ਦੇ ਹੱਥ 'ਚ ਮੋਬਾਇਲ ਆ, ਹਰੇਕ ਦੇ ਹਰੇਕ ਆਰ ਟੀ ਆਈ ਪਾਉਣ ਜਾਂਦਾ। ਹੁਣ ਤਾਂ sarpanch ਦੇ ਪੂਛਾਂ 'ਚ ਖਾ ਦੇਣਗੇ ਲੋਕ ਜੇ ਕੋਈ ਰੁਪਈਆ ਖਾਊਗਾ ਗ੍ਰਾਂਟ 'ਚੋਂ।
ਬਾਕੀ ਸਿੱਧੀ ਬਾਕੀ ਹੁਣ ਸਿੱਧੀਆਂ ਪੇਮੈਂਟਾਂ ਠੇਕੇਦਾਰ ਦੇ ਖਾਤਿਆਂ 'ਚ ਹੀ ਜਾਂਦੀਆਂ ਨਾ।
ਬਾਕੀ ਵੀਹ ਰੁਪਈਆ ਦਾ ਖਾ ਜਾਂਦਾ ਸੈਕਟਰੀ ਤੇ ਬੀ ਡੀ ਪੀ ਓ।
ਹੂੰ ਹੂੰ
ਜੇ ਕੋਈ ਗ੍ਰਾਂਟ ਚੋਂ ਘਪਲਾ ਹੁੰਦਾ ਵੀ ਆ, sarpanch ਦੇ ਹੱਥ 'ਚ ਉਹਨਾਂ ਨਹੀਂ ਕੁਛ ਹੁੰਦਾ ਵੀ sarpanch ਕਿਸੇ ਗ੍ਰਾਂਟ ਨੂੰ ਖੁਰਦ ਬੁਰਦ ਕਰਦੇ ਜਾਂ ਖਾ ਜੀ।
ਹੂੰ ਹੂੰ ਤੇ ਗੁਰਪ੍ਰੀਤ ਇੱਕ ਉਹ ਜਿਹੜਾ
ਜੇ ਜੇ ਗਾਜ ਡਿੱਗਦੀ ਆ, ਜੇ ਗਾਜ ਡਿੱਗਦੀ ਆ sarpanch ਤੇ ਡਿੱਗਦੀ ਆ।
ਗੁਰ ਹੈ ਗੁਰਪ੍ਰੀਤ, ਇੱਕ ਜਿਹੜਾ ਕਹਿੰਦੇ ਖੜਾ ਜਾਂ ਕੁੜਤਾ ਪਜਾਮਾ ਹੁੰਦਾ, ਕੱਪੜਾ ਜਾਂ ਖੜਮਾ ਜਾਂ,
ਹੂੰ ਹੂੰ
ਕਹਿੰਦੇ ਉਹ ਉਹਦੀ ਬਹੁਤ ਸ਼ਾਰਟੇਜ ਆ ਕਹਿੰਦੇ ਹੁਣ, ਕਹਿੰਦੇ ਕੋਟਕਪੂਰੇ ਵੀ ਨਹੀਂ ਮਿਲ ਰਿਹਾ।
ਅੱਛਾ। ਆ ਤੁਸੀਂ ਫਿਰ ਸ਼ਹਿਰ 'ਚ ਤੁਹਾਨੂੰ ਪਤਾ ਲੱਗਦਾ ਉੱਥੇ, ਹੁਣ ਤਾਂ ਪਿੰਡ 'ਚ ਤਾਂ ਸਮਾਉਣੋਂ ਵੀ ਹਟ ਗਏ ਕੱਪੜੇ, ਜਿਹੜਾ ਨੇ sarpanchi ਦੇ ਚਾਹਵਾਨ ਉਹ ਤਾਂ ਚੰਗੇ ਸ਼ਹਿਰ 'ਚ ਜਾ ਕੇ ਸਮਾਉਂਦੇ ਆ।
ਹੂੰ ਹਾਂ, ਹੁਣ ਤਾਂ ਕੋਟਕਪੂਰੇ ਤੋਂ ਥੱਲੇ ਨਹੀਂ, ਕੋਟਕਪੂਰੋਂ ਸਮਾਨ ਆਉਂਦੇ ਸਮਾਨ ਸਿਉਂ ਕੇ।
ਅੱਛਾ, ਠੀਕ ਆ, ਉਹ ਜਾਕਟ ਉੱਤੋਂ ਦੀ ਪਾਉਣ ਲੱਗ ਗਏ ਵੀ ਉਹ ਜਿਹੜੇ sarpanch ਦੇ ਚਾਹਵਾਨ ਆ, ਉੱਪਰ ਦੀ ਉਹ ਜਾਕਟ।
ਹੂੰ ਹਾਂ, ਪਹਿਲਾਂ ਅਕਾਲੀ ਦਲ ਵਾਲੇ ਤਾਂ ਸ਼ਾਇਦ ਅਬੋਹਰ ਕਿੰਨੀ ਜਾਂਦੇ ਸੀ, ਅਬੋਹਰ ਦਾ ਮਸ਼ਹੂਰ ਸੀਗਾ, ਮੁਕਤਸਰ ਵਾਲਾ ਮਸ਼ਹੂਰ ਸੀ, ਪਰ ਜਿਹੜੇ ਹੁਣ ਵਾਲੇ ਆ ਹੁਣ ਕੋਟਕਪੂਰੇ ਜਾਂਦੇ ਆ।
ਅੱਛਾ, ਠੀਕ ਹੈ।
ਹੂੰ ਕਿਵੇਂ ਲੱਗਦਾ ਸਰਕਾਰ ਵੋਟਾਂ ਪਵਾ ਰਹੀ ਆ ਕਿ ਹਜੇ ਕੋਈ
ਨਹੀਂ, ਸਰਕਾਰ ਨੇ ਇੱਕ ਇੱਕ ਵਾਰਾਂ
ਵੀ ਹਾਲਾਤ ਮਾੜੇ ਲੱਗਦੇ ਆ?
ਸਰਕਾਰ ਨੇ ਇੱਕ ਵਾਰਾਂ ਨਾੜੀ ਪੁਣੇ 'ਚ ਪੰਚਾਇਤਾਂ ਭੰਗ ਕਰਤੀਆਂ ਸੀ
ਹੂੰ
ਉਦੋਂ ਵੀ ਜਿਹੜੀਆਂ ਗ੍ਰਾਂਟਾਂ ਲਵਾਉਣੀਆਂ ਵੀ ਆਪਣੇ ਬੰਦਿਆਂ ਰਾਹੀਂ ਲਵਾਵਾਂਗੇ, ਜਿਹੜੇ ਕੰਮ ਧੰਦੇ ਪਿੰਡਾਂ 'ਚ ਮਾੜੇ ਵਰਕਰ ਆਪਣੇ ਮਜ਼ਬੂਤ ਹੋ ਜਾਣਗੇ ਜਿਹੜੇ ਚਾਹਵਾਨ ਆ। ਪਰ ਤੁਹਾਨੂੰ ਪਤਾ ਵੀ ਉਹ sarpanch ਕੋਰਟ 'ਚ ਵਗ ਗਏ, sarpanch ਯੂਨੀਅਨ।
ਹੂੰ
ਇਹ ਵੀ ਪਹਿਲੀ ਵਾਰ ਹੀ ਹੋਇਆ ਇਤਿਹਾਸ ਦੇ ਵਿੱਚ ਵੀ sarpanch ਦੁਬਾਰੇ ਬਹਾਲ ਹੋਏ ਆ, ਸਰਕਾਰ ਨੇ ਭੰਗ ਕਰਤੀ ਸੀ ਪੰਚਾਇਤਾਂ।
ਹੂੰ
ਹਜੇ ਕੋਈ ਨਵਾਂ ਨੋਟੀਫਿਕੇਸ਼ਨ ਤਾਂ ਨਹੀਂ ਆਇਆ, ਵੀ ਇੰਨਾ ਜ਼ਰੂਰ ਆ ਵੀ ਜਨਵਰੀ ਦੇ ਐਂਡ 'ਚ ਜਾਂ ਫਰਵਰੀ 'ਚ
ਹੂੰ
ਚੋਣਾਂ ਕਰਵਾ ਸਕਦੀ ਹੈ ਸਰਕਾਰ ਸ਼ਾਇਦ,
ਹੂੰ ਇਹ ਵੀ ਫਿਰ ਵੱਡਾ ਬਦਲਾਅ ਹੀ ਹੋਇਆ ਸੀ ਐਤਕੀ।
ਕਿਉਂਕਿ ਲਗਾਤਾਰ ਇਹ ਖੁੰਡ ਲਗਾਤਾਰ ਖੁੰਡ ਚਰਚਾ ਚੱਲਦੀ ਹੈ ਵੀ ਚੋਣਾਂ ਕਦੋਂ ਹੋਣਗੀਆਂ, ਹਰੇਕ ਪੁੱਛਦਾ ਹਰੇਕ ਪੁੱਛਦਾ ਗਾ।
ਹੂੰ ਹੂੰ ਹੁਣ ਖਾਸ ਕਰ ਜਦੋਂ ਧੂਈ, ਹੁਣ ਜਦੋਂ ਧੂਈ ਪੈਂਦੀ ਆ ਨਾ, ਧੂਈ ਪਾਉਣੇ ਆਪਾਂ, ਠੰਡ ਦਾ ਮੌਸਮ ਆ, ਬਾਹਰ ਦੇ ਵਿੱਚ ਕਦੇ ਸੱਥਾਂ ਦੇ ਵਿੱਚ ਧੂਈਆਂ ਪੈਂਦੀਆਂ ਨੇ।
ਪਰ ਸਰਕਾਰ ਹਜੇ ਕੋਈ ਤੇ ਠੰਡ ਦੇ ਮੌਸਮ ਵਿੱਚ ਠੰਡ ਦੇ ਮੌਸਮ 'ਚ ਜਦੋਂ ਚੋਣ ਜਦੋਂ ਧੂਣੀ ਤੇ ਗੱਲਾਂ ਹੁੰਦੀਆਂ ਨੇ ਤਾਂ ਗਰਮੀ ਆ ਜਾਂਦੀ ਹੈ। ਜਿਹੜਾ sarpanchi ਦੇ ਚੋਣਾਂ ਲੜਨ ਦਾ ਚਾਹਵਾਨ ਆ, ਉਹ ਗਰਮੀ 'ਚ ਆ ਜਾਂਦਾ ਹੈ।
ਹਾਂ,
ਜੇ ਵੈਸੇ ਵੀ ਗੱਲ ਕਰ ਲਓ, ਵੈਸੇ ਵੀ ਗੱਲਾਂ ਕਰ ਲਓ sarpanchi ਦੇ ਵੀ ਕਦੋਂ ਹੋਣਗੀਆਂ, ਉਹਨੂੰ ਐ ਲੱਗਦਾ ਵੀ ਮੈਨੂੰ ਕਹਿੰਦੇ ਆ ਇਹ।
ਗਰਮੀ ਆ ਜਾਂਦੀ ਹੈ। ਹੂੰ ਪਰ ਇਹ ਨਹੀਂ ਪਤਾ ਵੀ ਪੈਸੇ ਕਿੰਨੇ ਲੱਗਦੇ, ਹਜੇ ਇਹ ਨਹੀਂ ਪਤਾ ਉਹਨਾਂ ਨੂੰ, ਜਿਹੜੇ ਨਵੇਂ ਚਾਹਵਾਨ ਆ ਨਾ ਕੁੜਤੇ ਪਜਾਮੇ ਦਾ ਸਮਾਲੇ, ਪਰ ਇਹ ਨਹੀਂ ਪਤਾ ਉਹਨਾਂ ਨੂੰ ਪੈਸੇ ਕਿੰਨੇ ਲੱਗਦੇ।
ਹਾਂ, ਜਿਹੜੇ ਇੱਕ ਗੱਲ।
ਜਿਵੇਂ ਇੱਕ ਉਹ ਚੁਟਕਲਾ ਜਿਹਾ ਕਾਫੀ ਮਸ਼ਹੂਰ ਹੋਇਆ ਸੀ ਸੋਸ਼ਲ ਮੀਡੀਆ ਤੇ, ਇੱਕ ਚੁਟਕਲਾ ਜਿਹਾ ਮਸ਼ਹੂਰ ਹੋਇਆ ਸੀ ਕਾਫੀ ਜ਼ਿਆਦਾ।
ਹਾਂਜੀ।
ਉਹ ਉਹ ਇੱਕ ਜਣਾ ਪੁੱਛਦਾ, ਕਹਿੰਦਾ ਯਾਰ ਵੀ ਮੈਂ sarpanchi 'ਚ ਖੜਾ ਹੋਣਾਗਾ,
ਹੂੰ ਹੂੰ
ਤੇ ਕਹਿੰਦਾ ਵੀ ਕਿੰਨੇ ਕੁ ਪੈਸੇ ਲੱਗਣਗੇ? ਉਹ ਦੂਜਾ ਉਹਨੂੰ ਕਹਿੰਦਾ ਵੀ ਤੇਰੇ ਕੋਲੇ ਕਿੰਨੇ ਕੁ ਆ?
ਅੱਛਾ।
ਕਹਿੰਦਾ ਮੇਰੇ ਕੋਲੇ ਚਾਰ ਪੰਜ ਲੱਖ ਰੁਪਈਆ।
ਹੂੰ।
ਉਹ ਇੱਕ ਤਾਂ ਚੁਟਕਲਾ ਹੋਇਆ ਸੀ, ਕਹਿੰਦਾ ਇੰਨੇ ਦਾ ਤਾਂ ਸਲਾਦ ਹੀ ਖਾ ਜਾਂਦੇ ਆ। ਇੱਕ ਹੋਇਆ ਸੀ ਕਹਿੰਦੇ ਵੀ ਇੰਨੇ ਦਾ ਤਾਂ ਨੂਣ ਹੀ ਖਾ ਜਾਂਦੇ ਆ।
ਅੱਛਾ।
ਹਾਂ, ਹੁਣ ਸਰਪੰਚੀਆਂ ਪਹਿਲਾਂ ਵਾਲੀਆਂ ਗੱਲਾਂ ਨਹੀਂ ਰਹੀਆਂ। sarpanchi ਵਾਸਤੇ ਘੱਟੋ ਘੱਟ ਨਾ ਵਾਲਾ ਚਾਰ ਪੰਜ ਕਿੱਲੇ ਖਾਂਦੀ ਆ sarpanchi.
ਹੁਣ ਇਹ ਭੁੱਲਰ ਸਾਹਿਬ, ਇੱਕ ਤੁਹਾਡੇ ਧਿਆਨ ਚ ਹੋਵੇ ਇਹ ਚੀਜ਼ ਜਿਹੜੀ ਹਜੇ ਕੀ sarpanchi ਦੀਆਂ ਚੋਣਾਂ ਹੋਣੀਆਂ, ਹਜੇ ਕਲੀਅਰ ਤਾਂ ਨਹੀਂ ਕਰਿਆ ਸਰਕਾਰ ਨੇ, ਸ਼ਾਇਦ ਕਰ ਸਕਦੀ ਹੈ ਵੀ ਇਹ ਮੈਂਬਰਾਂ ਰਾਹੀਂ sarpanch ਚੁਣੇ ਜਾਣਗੇ, ਵੀ ਸਿੱਧਾ sarpanchi ਦੀ ਚੋਣ ਨਹੀਂ ਹੋਣੀ।
ਹੂੰ ਹੂੰ
ਇਹ ਤਾਂ ਜੇ ਮੌਜੂਦਾ ਸਰਕਾਰ ਇਹ ਚੀਜ਼ ਕਰੂਗੀ, ਇਹ ਤਾਂ ਸਰਕਾਰ ਆਪਣੇ ਵਰਕਰਾਂ ਤੇ ਹੋਰ ਬੋਝ ਪਾ ਰਹੀ ਹੈ।
ਹੂੰ
ਕਿੱਥੇ ਤਾਂ ਉਹਨੇ ਸਿੱਧੀ sarpanchi ਦੀ ਵੋਟ ਲੈਣੀ, ਕਿੱਥੇ ਉਹਨੇ ਆਪਣੇ ਨੌ ਬੰਦੇ ਜਿਤਾਉਣੇ, ਉਹਨਾਂ ਤੇ ਵੀ ਖਰਚਾ ਕਰਨਾ ਜਿਹੜਾ ਦਾ sarpanch ਬਣਨ ਦਾ ਚਾਹਵਾਨ ਆ।
ਤਾਂ ਹੀ ਗੁਰਪ੍ਰੀਤ ਮੈਂ ਕਹਿਣਾ ਵੀ ਪੰਜ ਚਾਰ ਪੰਜ ਕਿੱਲੇ ਚਾਹੀਦੇ ਆ।
ਚਾਰ ਪੰਜ ਕਿੱਲੇ ਆ ਵੱਡੇ ਪਿੰਡਾਂ 'ਚ ਤਾਂ ਬੋਲੀਆਂ ਬੋਲੀਆਂ ਲੱਗਣ ਵੀ ਲੱਗ ਗਈਆਂ sarpanchi ਨੂੰ ਲੈ ਕੇ।
ਚਾਰ ਪੰਜ। ਹਾਂ, ਪਿੰਡਾਂ ਦੇ ਪਿੰਡਾਂ ਦੇ ਵਿੱਚ ਲੋਕ ਕਹਿਣ ਲੱਗ ਗਏ ਵੀ ਸਰਬਸੰਮਤੀ ਨਾਲ ਮੈਨੂੰ ਬਣਾ ਦਿਓ, ਵੀ ਮੈਂ ਵੀਹ ਲੱਖ ਲਾ ਦੂੰ, ਮੈਂ ਪੰਜਾਹ ਲੱਖ ਲਾ ਦੂੰ।
ਹੂੰ। ਉਹ ਉਹ ਕੰਮ ਹੈ ਗਲਤ, ਬੋਲੀ ਜਿਹੜਾ ਬੋਲੀ ਲੱਗਣਾ ਉਹ ਕੰਮ ਗਲਤ ਹੈ।
ਕਾਫੀ ਜਿਹੜੀ।
ਜਿਹੜੇ ਵੋਟ ਤੰਤਰ ਦਾ ਇਸਤੇਮਾਲ ਤਾਂ ਹੋਣਾ ਚਾਹੀਦਾ, ਜ਼ਰੂਰੀ ਹੈ।
ਹੂੰ
ਪਰ ਜਿਹੜਾ ਬੰਦਾ ਕੋਈ ਕਾਬਲ ਹੁੰਦਾ, ਕਾਬਲ ਬੰਦਾ sarpanch ਦੇ ਯੋਗ ਬੰਦਾ ਹੁੰਦਾ, ਵਧੀਆ ਬੰਦਾ ਹੁੰਦਾ, ਜ਼ਰੂਰੀ ਨਹੀਂ ਵੀ ਰੁਪਈਏ ਨਾਲ ਹੀ ਬਣਨਾ।
ਬਿਲਕੁਲ। ਨਹੀਂ ਗੁਰਪ੍ਰੀਤ, ਜੇ ਕੋਈ ਚੰਗੇ ਬੰਦੇ ਮੂਹਰੇ ਵੀ ਆਉਂਦੇ ਆ, ਜੇ ਕੋਈ ਪੈਸੇ ਲਾ ਕੇ ਵੀ ਚੰਗਾ ਬੰਦਾ ਮੂਹਰੇ ਆਉਂਦਾ, ਕੋਈ ਇਮਾਨਦਾਰ ਬੰਦਾ ਹੋਵੇ, ਕੋਈ ਪਿੰਡ ਦੇ ਵਿੱਚ ਕੋਈ ਚੰਗਾ ਪਿੰਡ ਪ੍ਰਤੀ ਕੋਈ ਚੰਗੀ ਸੋਚ ਰੱਖਦਾ ਹੋਵੇ, ਤਾਂ ਉਹਦੇ ਲਈ ਕੋਈ ਡਰ ਵੀ ਨਹੀਂ ਮੇਰੇ ਹਿਸਾਬ 'ਚ।
ਹੁਣ ਤਾਂ ਹਾਂ। ਹਾਂਜੀ। ਹੂੰ।
ਜੇ ਤਾਂ ਕੋਈ ਗਲਤ ਬੰਦੇ ਮੂਹਰੇ ਆਉਂਦੇ ਆ ਤਾਂ ਉਹਨਾਂ ਨੂੰ ਤਾਂ ਰੋਕਿਆ ਜਾ ਸਕਦਾ ਹੈ।
ਅਸਲ 'ਚ ਜੀ ਇਹ ਜਿਵੇਂ ਉਹ ਕਹਿੰਦੇ ਹੁੰਦੇ ਨਾ ਵੀ ਰਾਜਨੀਤੀ 'ਚ ਚੰਗਾ ਬੰਦਾ ਆਉਂਦਾ ਨਹੀਂ ਕੋਈ,
ਹੂੰ
ਜਿਹੜਾ ਚੰਗਾ ਬੰਦਾ ਕੰਮ ਕਰਦਾ ਆਪਦਾ, ਉਹ ਉਹ sarpanchi ਮੈਂਬਰੀ 'ਚ ਨਹੀਂ ਆਉਂਦਾ ਜੀ ਉਹ।
ਆਹ ਵੀ ਗੱਲ। ਹੂੰ ਆਹ ਵੀ ਗੱਲ ਬਿਲਕੁਲ ਸਹੀ ਹੈ।
ਇਹ ਆਪਣੀ ਆਮ ਕਹਾਵਤ ਆ ਪਿੰਡਾਂ ਦੇ ਵਿੱਚ ਵੀ ਜਿਹੜਾ ਬੰਦੇ ਨੇ ਆਪਣਾ ਕੰਮ ਕਰਨਾ, ਚੰਗਾ ਕੰਮ ਕਰਨਾ, ਉਹਨੂੰ ਤਾਂ ਉਹ ਨਹੀਂ ਆਉਂਦਾ। ਇਹ ਦੂਜੇ ਆਉਂਦੇ ਤੇ ਦੂਜੇ ਆਉਂਦੇ, ਫਿਰ ਉਹਨਾਂ ਦਾ ਤੁਹਾਨੂੰ ਪਤਾ ਹੀ ਹੈ, ਫਿਰ ਉਹ ਜਿੰਨਾ ਖਰਚਾ ਕਰਦਾ ਉਹਨੇ ਕਮਾਉਂਦਾ ਵੀ ਹੈ।
ਹੂੰ ਹੂੰ ਤੇ ਜਾਂਦੇ ਜਾਂਦੇ ਆਪਾਂ ਗੁਰਪ੍ਰੀਤ ਦਰਸ਼ਕਾਂ ਨੂੰ ਵੀ ਪੁੱਛ ਲਈਏ ਵੀ ਤੁਹਾਡੇ ਪਿੰਡਾਂ ਦੇ ਵਿੱਚ ਵੀ ਦੱਸੋ ਵੀ ਕਿੰਨੇ ਕਿੰਨੇ sarpanch ਬਣਨ ਦੇ ਚਾਹਵਾਨ ਨੇ, ਕਿਹੜੇ ਕਿਹੜੇ ਪਿੰਡਾਂ ਦੇ ਵਿੱਚ sarpanch ਬਣ ਕੇ ਸੌਂਦੇ ਨੇ, ਤੇ ਸ਼ਹਿਰਾਂ ਦੇ ਵਿੱਚ ਕਿਹੜੇ ਕਿਹੜੇ ਪ੍ਰਧਾਨ ਬਣ ਗਏ ਤੇ ਕਿਹੜੇ ਕਿਹੜੇ M C ਬਣ ਬਣ ਕੇ ਹੀ ਪੈਂਦੇ ਨੇ, ਤੇ ਕਿੰਨਾਂ ਨੇ ਕੁੜਤੇ।
ਹਾਂਜੀ। ਹੂੰ। ਭੁੱਲਰ ਸਾਹਿਬ, ਇੱਕ ਤੁਹਾਡੇ ਮੈਂ ਹੋਰ, ਭੁੱਲਰ ਸਾਹਿਬ ਤੁਹਾਡੇ ਨਾਲ ਮੈਂ ਇੱਕ ਛੋਟੀ ਜਿਹੀ ਗੱਲ ਸਾਂਝੀ ਕਰਨੀ ਹੈ ਇਹ ਵੀ ਆਪਾਂ ਪਿਛਲਾ ਪਿਛਲਾ ਕਾਰਜਕਾਲ ਦੇਖੀਏ sarpanchi ਚੋਣਾਂ ਦਾ ਕਾਂਗਰਸ ਸਰਕਾਰ ਵੇਲੇ,
ਜੀ ਦੱਸੋ। ਹੂੰ
ਜਿਵੇਂ ਉਹਨਾਂ ਨੇ ਹਰੇਕ ਪਿੰਡ ਦੇ ਵਿੱਚ ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਆ, ਇਹਨਾਂ ਦੇ ਚਾਰ ਪੰਜ ਦਾਅਵੇਦਾਰ ਆ ਹਰੇਕ ਪਿੰਡ 'ਚ sarpanch ਬਣਨ ਦੇ, ਕੰਮ ਕਰਵਾ ਰਹੇ ਆ, ਨਹੀਂ ਵਧੀਆ ਮੁੰਡੇ ਕੰਮ ਕਰਵਾ ਰਹੇ।
ਹੂੰ
ਉਦੋਂ ਕੀ ਹੋਇਆ, ਉਦੋਂ ਕਾਂਗਰਸ ਸਰਕਾਰ 'ਚ ਦੋ ਦੋ sarpanch ਕਾਂਗਰਸ ਦੇ ਖੜੇ ਹੋ ਗਏ ਹਰੇਕ ਪਿੰਡ 'ਚ, ਕਾਂਗਰਸ ਪਾਰਟੀ ਨਾਲ ਸੰਬੰਧਿਤ।
ਹੂੰ ਜੀ
ਉਦੋਂ ਅਕਾਲੀ ਦਲ ਨੇ ਪਿੱਛੇ ਪਿੱਛੇ ਰਹਿ ਕੇ ਇੱਕ ਕਾਂਗਰਸੀ ਦੀ ਮਦਦ ਕਰਤੀ, ਉਹਨਾਂ 'ਚ ਧੜੇਬੰਦੀ ਵਧਾਤੀ।
ਜੀ।
ਉਹੀ ਚੀਜ਼ ਉਹੀ ਚੀਜ਼ ਇਹ ਸਰਕਾਰ 'ਚ ਵੀ ਹੋ ਸਕਦੀ ਆ ਵੀ ਜੇ ਦਿਲਚਸਪ ਹੋ ਜਾਣਗੇ ਚੋਣਾਂ, ਜੇ ਅਕਾਲੀ ਕਾਂਗਰਸੀ ਇੱਕ ਬੰਦਾ ਖੜਾ ਕਰਦੇ ਆ।
ਹੂੰ
sarpanchi ਮੈਂਬਰੀ ਦੀਆਂ ਚੋਣਾਂ ਜਿਹੜੀਆਂ ਪਿੰਡਾਂ ਦੀਆਂ, ਇਹ ਉਹ ਦੂਜੇ ਚੋਣਾਂ ਨੂੰ ਵੱਖਰੀਆਂ ਚੋਣਾਂ ਹੁੰਦੀਆਂ।
ਬਿਲਕੁਲ ਜੀ।
ਵੀ ਇਹ ਦਿਲਚਸਪ ਬਹੁਤ ਦਿਲਚਸਪ ਹੋ ਜਾਣਗੀਆਂ ਚੋਣਾਂ ਇਹ ਬਹੁਤ ਜ਼ਿਆਦਾ, ਜੇ ਉਹ ਦੋਨੇ ਧਿਰਾਂ ਰਲ ਕੇ ਇੱਕ ਇੱਕ ਉਮੀਦਵਾਰ ਖੜਾ ਕਰਦੇ ਆ ਨਾ,
ਬਿਲਕੁਲ ਗੁਰਪ੍ਰੀਤ ਜੀ।
ਜਾਂ ਇਹਨਾਂ ਦੇ ਵਿੱਚੋਂ ਹੀ ਕਿਸੇ ਨੂੰ ਬਰਾਬਰ ਖੜਾ ਕਰਦੇ ਆ। ਆਮ ਆਦਮੀ ਪਾਰਟੀ ਦੇ ਇੱਕ ਪਿੰਡ 'ਚ ਦੋ ਬੰਦੇ ਖੜੇ ਹੁੰਦੇ ਆ ਤੇ ਪਿੱਛੇ ਰਹਿ ਕੇ ਸਪੋਰਟ ਕਰਦੇ ਆ ਉਹਨੂੰ।
ਗੁਰਪ੍ਰੀਤ, ਇੱਕ ਗੱਲ ਹੋਰ, ਗੁਰਪ੍ਰੀਤ ਇੱਕ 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 ਗੱਲ ਹੋਰ ਦੇਖਣ ਵਾਲੀ ਹੋਊਗੀ ਮੂਹਰੇ ਵੋਟਾਂ ਦੇ ਵਿੱਚ।
ਹੂੰ ਹੂੰ
ਇਹ ਆਮ ਆਦਮੀ ਪਾਰਟੀ ਸਰਕਾਰ ਦਾ ਇੱਕ ਨਾਅਰਾ ਰਿਹਾ ਕਿ ਆਮ ਘਰਾਂ ਦੇ ਜਿਹੜੇ ਮੁੰਡੇ ਸੀ ਉਹ ਐਮ ਐਲ ਏ ਬਣ ਗਏ। ਕੀ ਆਮ ਘਰਾਂ ਦੇ ਮੁੰਡੇ ਹੀ ਹੁਣ sarpanch ਬਣਨਗੇ?
ਹਾਂਜੀ ਹਾਂ, ਬਣ ਗਏ।
ਵੀ ਆਮ ਕਹਾਵਤ ਕਹਾਵ ਕਹਾਵਤ ਸੀਗੀ ਇੱਕ ਇਹਨਾਂ ਨੇ ਬਣਾਈ ਸੀਗੀ ਕਿ ਅਸੀਂ ਆਮ ਘਰਾਂ ਦੇ ਮੁੰਡਿਆਂ ਨੂੰ ਐਮ ਐਲ ਏ ਬਣਾਇਆ।
ਇਹੀ ਤਾਂ ਦੇਖਣ ਯੋਗ ਹੋਵੇਗਾ। ਹੂੰ
ਹੁਣ ਹੱਕ ਤਾਂ ਉਹਨਾਂ ਦਾ ਹੀ ਬਣਦਾ ਕਿ ਆਮ ਘਰਾਂ ਦੇ ਮੁੰਡੇ ਹੀ ਜਿਹੜੇ sarpanch ਮੈਂਬਰ ਬਣਨ ਤੇ ਜਿਹੜੇ ਦਰੀਆਂ ਵਸਾਉਂਦੇ ਸੀ ਉਹ ਬਣਨ, ਕਿਤੇ ਉਹਨਾਂ ਨੂੰ ਨਾ ਨਕਾਰਿਆ ਜਾਵੇ।
ਹੂੰ ਹੂੰ ਹੱਕਦਾਰ ਤਾਂ ਉਹੀ ਹੈ, ਹੱਕਦਾਰ ਉਹੀ ਹੈ।
ਹੱਕਦਾਰ ਤਾਂ ਉਹ ਨੇ,
ਇਹ ਹੁਣ ਸਰਕਾਰ ਦੇਖੋ, ਸਰਕਾਰ
ਅਸਲ ਆਮ ਆਦਮੀ ਪਾਰਟੀ ਦੀ ਰੀੜ੍ਹ ਦੀ ਹੱਡੀ ਤਾਂ ਉਹ ਨੇ।
ਸਰਕਾਰ ਅਸਲ 'ਚ ਸਰਕਾਰ ਉੱਪਰਲੀਆਂ ਚੋਣਾਂ ਬੰਨੀ ਧਿਆਨ ਰੱਖਦੀ ਹੈ, ਥੱਲੜੀਆਂ ਚੋਣਾਂ ਬੰਨੀ ਘੱਟ ਧਿਆਨ ਕਰਦੀ ਹੈ। ਥੱਲੜੇ ਲੈਵਲ ਤੇ ਉਹਨਾਂ ਨੂੰ ਘੱਟ ਹੀ ਹੁੰਦਾ, ਉਹਨਾਂ ਨੂੰ ਐ ਹੁੰਦਾ ਵੀ ਧੜੇਬੰਦੀ ਨਾ ਪੈਦਾ ਹੋ ਜਾਏ, ਜੇ ਇੱਕ ਬੰਦਾ ਆਪਣਾ ਬਣ ਗਿਆ, ਇੱਕ ਰਹਿ ਗਿਆ।
ਹੂੰ ਪਰ ਧਿਆਨ ਗੁਰ- ਗੁਰਪ੍ਰੀਤ, ਇੱਕ ਚੀਜ਼ ਹੈਗੀ ਆ ਦੇਖਣ ਵਾਲੀ, ਇੱਕ ਗੁਰਪ੍ਰੀਤ ਗੱਲ ਹੋਰ ਆ।
ਕਿਉਂਕਿ ਜਿਹੜੀ ਹੂੰ
ਬੇਸ਼ੱਕ ਸਰਕਾਰ ਉੱਪਰੋਂ ਉੱਪਰਲੀਆਂ ਚੀਜ਼ਾਂ ਦੇਖਦੀ ਆ ਵੀ ਐਮ ਐਲ ਏ ਤੱਕ ਹੀ ਸੀਮਤ ਰਹਿ ਜਾਂਦੇ ਆ,
ਹੂੰ
ਤੇ ਪਰ ਜਿਹੜੀ ਸਰਕਾਰ ਬਣਾਉਣ ਦੇ ਵਿੱਚ ਸਭ ਤੋਂ ਵੱਡਾ ਯੋਗਦਾਨ ਜਿਹੜੇ ਆਮ ਘਰਾਂ ਦੇ ਨੌਜਵਾਨ ਸੀ,
ਹੂੰ
ਉਹਨਾਂ ਦਾ ਸਭ ਤੋਂ ਵੱਡਾ ਯੋਗਦਾਨ ਰਿਹਾ ਹੈ।
ਹੂੰ ਨਹੀਂ ਪੂਰਾ ਉਹਨਾਂ ਨੇ ਘਰੋਂ ਖਰਚੇ ਕਰੇ ਆ ਜੀ, ਉਹਨਾਂ ਨੇ ਤੇਲ ਮਚਾਏ ਆ ਬਿਨਾਂ ਕਿਸੇ ਲਾਲਚ ਤੋਂ,
ਵੀ ਜੀ, ਬਿਨਾਂ ਕਿਸੇ ਲਾਲਚ ਤੋਂ।
ਪਾਰਟੀ ਲਈ ਕੰਮ ਕਰਿਆ, ਉਹ ਹੱਕਦਾਰ ਹੱਕਦਾਰ ਹੈ।
ਜੀ। ਹੂੰ
ਇਹ ਹੁਣ ਸਰਕਾਰ ਦੇਖੋ ਵੀ ਉਹਨਾਂ ਨੂੰ ਬਣਾਉਂਦੀ ਹੈ ਕਿ ਇੱਕ ਤਾਂ ਨਾਰਾਜ਼ਗੀ ਉਹਨਾਂ 'ਚ ਇਹ ਗੱਲਾਂ ਨੂੰ ਲੈ ਕੇ ਆ ਵੀ ਦੋ ਸਾਲ ਸਰਕਾਰ ਦੇ ਸਮਾਂ ਹੋਣ ਵਾਲਾ ਹੋ ਗਿਆ,
ਹੂੰ
ਜੇ ਅੱਧਾ ਟਾਈਮ ਲੰਘ ਗਿਆ ਸਰਕਾਰ ਦਾ ਕੀ ਉਹ ਮੰਨ ਲਓ ਕੱਲ੍ਹ ਨੂੰ ਸਰਕਾਰ ਬਦਲ ਜੇ ਉਹਨਾਂ ਦੀ ਕੀ sarpanchi ਕਰੂਗੀ।
ਜੀ।
ਇੱਥੇ ਤਾਂ ਪੂਰਾ ਆਪਾਂ ਆਪਦੀ ਸਰਕਾਰ ਦੇ ਵਿੱਚ ਆਪਾਂ ਅਸਲ 'ਚ ਚੋਣਾਂ ਇਕੱਠੀਆਂ ਹੋਣੀਆਂ ਚਾਹੀਦੀਆਂ ਸਾਰੀਆਂ ਜੀ, ਨਾ ਦੇਸ਼ ਤੇ ਖਰਚਾ ਘਟੇ
ਹੂੰ। ਜੀ ਬਿਲਕੁਲ। ਜੀ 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 ਬਿਲਕੁਲ ਗੁਰਪ੍ਰੀਤ।
ਕਿ ਨਹੀਂ। ਹੁਣ ਇਹ ਚੀਜ਼ ਦਾ ਵੀ ਹੂੰ ਹੁਣ ਦੇਖੋ ਕੀ ਬਣਦਾ,
ਚਲੋ ਅਸੀਂ ਦੋਸਤਾਂ ਨੂੰ ਹੂੰ ਚਲੋ ਅਸੀਂ ਦੋਸਤਾਂ ਨੂੰ ਕਹਿੰਦੇ ਆ ਕਿ ਦੋਸਤ ਜਿੰਨੇ ਵੀ ਸਾਡੇ ਵੀਡੀਓ ਦੇਖ ਰਹੇ ਨੇ ਉਹ ਕਮੈਂਟਾਂ ਰਾਹੀਂ ਜ਼ਰੂਰ ਦੱਸਣ ਕਿ ਦੱਸੋ ਗੁਰਪ੍ਰੀਤ।
ਸਰਕਾਰ ਕਦੋਂ ਚੋਣਾਂ ਕਰਵਾਉਂਦੀ ਹੈ, ਕੀ ਬਣਦਾ ਹੈਗਾ। ਭੁੱਲਰ ਭੁੱਲਰ ਸਾਹਿਬ ਇੱਕ ਅਪੀਲ ਹੋਰ ਕਰ ਦਿਓ, ਭੁੱਲਰ ਸਾਹਿਬ ਇੱਕ ਸਰਕਾਰ ਨੂੰ ਅਪੀਲ ਹੋਰ ਕਰ ਦਿਓ ਵੀ ਹੁਣ ਐਮ ਐਲ ਏ ਮੰਤਰੀ ਦੀਆਂ ਤਾਂ ਸਾਰਿਆਂ ਦੀਆਂ ਤਨਖਾਹਾਂ ਹੁੰਦੀਆਂ,
ਹਾਂਜੀ। ਹੂੰ।
ਜਿਹੜਾ ਨੇ ਘਰ ਫੂਕ ਤਮਾਸ਼ਾ ਕਰਨਾ sarpanchi 'ਚ, ਉਹਨਾਂ ਦੀਆਂ ਤਨਖਾਹਾਂ ਸਰਕਾਰ ਜ਼ਰੂਰ, ਜਿਵੇਂ ਭਗਵੰਤ ਮਾਨ ਸਾਹਿਬ ਪਹਿਲਾਂ ਕਹਿੰਦੇ ਸੀ ਪੱਚੀ ਹਜ਼ਾਰ ਤਨਖਾਹ ਹੋਵੇ sarpanch ਦੀ,
ਅੱਛਾ, ਮੁੱਖ ਮੰਤਰੀ ਸਾਹਿਬ ਕਹਿੰਦੇ ਸੀ ਜੀ।
ਪਹਿਲਾਂ ਕਹਿੰਦੇ ਰਹੇ ਪਹਿਲਾਂ ਕਹਿੰਦੇ ਰਹੇ ਵਿਰੋਧੀ ਧਿਰ 'ਚ ਵੀ ਸਰ ਤਨਖਾਹ ਹੋਣੀ ਚਾਹੀਦੀ ਹੈ, ਕਿਉਂਕਿ ਇਹ ਜ਼ਮੀਨ ਅਸਲ 'ਚ ਸਾਰਿਆਂ ਨਾਲੋਂ ਵੱਡੀ ਤਾਕਤ ਤਾਕਤ ਤਾਂ ਲੋਕਤੰਤਰ ਦੀ sarpanchi ਹੈ ਨਾ, ਪੰਚਾਇਤੀ ਚੋਣਾਂ।
ਹੂੰ। ਹੂੰ। ਬਿਲਕੁਲ।
ਹੁਣ ਬਿਨਾਂ ਤਨਖਾਹ ਤੋਂ ਬਿਨਾਂ ਤਨਖਾਹ ਤੋਂ ਕੰਮ ਕਰਦੇ ਮੈਂਬਰ sarpanch,
ਹੂੰ।
ਤੇ ਉਹ ਕੀ ਕਰਨ, ਕੀ ਕੰਮ ਕਰਨਗੇ ਉਹ?
ਗੁਰਪ੍ਰੀਤ, ਦੂਜੇ ਪਾਸੇ ਗੱਲ ਇਹ ਵੀ ਹੈ ਵੀ ਇੱਕ ਪਾਸੇ ਤਾਂ ਚਲੋ ਮੁੱਖ ਮੰਤਰੀ ਸਾਹਿਬ ਨੇ ਕਹਿ ਤਾ ਹੋਊ,
ਹੂੰ
ਕਦੇ ਕਿਵੇਂ ਲਾ ਲਓ, ਚਲੋ ਉਦੋਂ ਵਿਰੋਧੀ ਧਿਰ ਚ ਹੋਣਗੇ ਲਾ ਲਓ ਹਨਾ, ਜਾਂ ਕੋਈ ਉਦੋਂ ਸਰਕਾਰ ਹੋਰ ਹੋਊ ਕੋਈ,
ਵਿਰੋਧੀ ਧਿਰ ਵਿਰੋਧੀ ਧਿਰ ਹਾਂਜੀ ਹਾਂ,
ਪਰ ਇੱਕ ਪਾਸੇ ਜਿਹੜੇ sarpanch ਨੇ ਸਾਡੇ, ਉਹ ਤਾਂ ਕਹਿ ਰਹੇ ਨੇ ਵੀ ਅਸੀਂ ਪੱਲਿਓਂ ਪੈਸਾ ਖਰਚਾਂਗੇ, ਉਹ ਤਾਂ ਕਹਿੰਦੇ ਨੇ ਵੀ ਸਾਨੂੰ ਤਨਖਾਹਾਂ ਦਿਓ, ਉਹ ਤਾਂ ਕਹਿੰਦੇ ਅਸੀਂ ਤਾਂ ਗੱਡੀਆਂ ਤੇ ਇਕੱਲਾ sarpanch ਲਿਖਾਉਣਾ।
ਉਹ ਘਰ ਫੂਕ ਤਮਾਸ਼ਾ ਹੀ ਆ ਜੀ, ਘਰ ਫੂਕ ਤਮਾਸ਼ਾ ਹੀ ਆ ਉਹ।
ਹੂੰ।
ਹੁਣ ਜਿਹੜੇ ਪਹਿਲਾਂ ਪਿਛਲੇ ਪਿਛਲੇ ਟਰਮ 'ਚ sarpanch ਰਹੇ ਆ, ਤੁਸੀਂ ਉਹਨਾਂ ਨਾਲ ਗੱਲਬਾਤ ਕਰਕੇ ਇੰਟਰਵਿਊ ਕਰਕੇ ਦੇਖੋ, ਉਹ ਦੱਸ ਦੇਣਗੇ ਵੀ ਉਹਨਾਂ ਨੇ ਕਿੰਨਾ ਕਮਾ ਲਿਆ ਤੇ ਕੀ ਗਵਾ ਲਿਆ।
ਬਿਲਕੁਲ। ਹੂੰ। ਹੂੰ। ਜੀ। ਜੀ ਜੀ ਬਿਲਕੁਲ, ਇਹ ਵੀ ਆਪਾਂ ਅਪੀਲ ਕਰ ਦਿੰਦੇ ਹਾਂ ਦਰਸ਼ਕਾਂ ਨੂੰ।
ਇਹ ਇਹ ਚੀਜ਼ ਵੀ ਦੇਖੋ। ਹੂੰ ਜਾਂ ਦੱਸ ਦੇਣ ਪਿੰਡਾਂ ਪਿੰਡਾਂ ਦੇ ਵਰਕਰ ਜਾਂ ਦਰਸ਼ਕ ਦੱਸ ਦੇਣ, ਆਪਣੇ ਨਾਲ ਜੁੜੇ ਹੋਏ ਦਰਸ਼ਕ ਦੱਸ ਦੇਣ ਵੀ ਸਾਡੇ ਪਿੰਡ ਦੇ sarpanch ਨੇ ਇੰਨੇ ਰੁਪਈਏ sarpanchi ਤੇ ਕਾਰਜਕਾਲ 'ਚ ਕਮਾ ਲਏ, ਇੰਨੀ ਜ਼ਮੀਨ ਲੈ ਲਈ।
ਹਾਂਜੀ, ਦੋਸਤਾਂ ਨੂੰ ਅਸੀਂ ਜਾਂਦੇ ਜਾਂਦੇ ਇਹ ਵੀ ਅਪੀਲ। ਹੂੰ। ਹੂੰ ਨਹੀਂ, ਆਪਾਂ ਇਹ ਪੁੱਛ ਲੈਂਦੇ ਗੁਰਪ੍ਰੀਤ, ਗੁਰਪ੍ਰੀਤ ਆਪਾਂ ਇਹ ਗੱਲ ਪੁੱਛ ਲੈਂਦੇ ਹਾਂ ਵੀ ਕਿਹੜੇ ਕਿਹੜੇ sarpanch ਦੁਬਾਰੇ ਖੜੇ ਹੋਣ ਦੇ ਚਾਹਵਾਨ ਨੇ, ਵੀ ਕਮੈਂਟ ਕਰਕੇ ਜਰੂਰ ਦੱਸਿਓ ਵੀ ਕਿਹੜੇ ਕਿਹੜੇ sarpanch ਦੁਬਾਰੇ ਖੜੇ ਹੋਣ ਦੇ ਚਾਹਵਾਨ ਨੇ, ਤੇ ਵੀਡੀਓ ਨੂੰ ਦੇ ਵਿੱਚ ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ ਵੀ ਜਿਹੜੇ ਦੁਬਾਰੇ ਖੜੇ ਹੋਣਗੇ ਜਾਂ ਨਵੇਂ ਚਾਹਵਾਨ ਨੇ, ਜਾਂ ਜਿਨ੍ਹਾਂ ਨੇ ਕੱਪੜੇ ਸੰਭਾਲੇ, ਜਾਂ ਜਿਨ੍ਹਾਂ ਨੇ ਆਪੋ ਆਪਣੇ ਵਾਰਡਾਂ ਦੇ ਵਿੱਚ ਪੋਸਟਰ ਛਪਾ ਲਏ।
ਹਾਂ ਹੂੰ ਹੂੰ ਹਾਂ ਹੂੰ ਹੂੰ ਵੀ ਕੀ ਕੀ ਉਹ ਆਪਣੇ ਪਿੰਡ ਵਾਸਤੇ ਮੈਨੀਫੈਸਟੋ ਤਿਆਰ ਕਰਦੇ ਆ ਵੀ ਕੀ ਕਰਨਗੇ ਜੇ ਬਣਦੇ ਵੀ ਆ ਉਹ।
ਹਾਂ ਮੈਨੀਫੈਸਟੋ ਕੋਈ ਨਹੀਂ ਗੁਰਪ੍ਰੀਤ, ਇਹ ਤਾਂ ਸਿਰਫ ਹੱਥ ਜੋੜ ਕੇ ਫੋਟੋਆਂ ਲਾ ਕੇ ਇੱਕ ਕਬਜ਼ਾ ਕਰ ਲਿਆ ਵੀ ਆਹ ਵਾਰਡ ਮੇਰਾ ਗਾ, ਆਹ ਮੁਹੱਲਾ ਮੇਰਾ ਗਾ,
ਇਹ ਤਾਂ ਲੋਕ ਦੇਣਗੇ ਫੇਰ ਹੀ ਹੈ ਨਾ ਜੀ।
ਸਿਰਫ ਕਬਜ਼ਾ, ਹਜੇ ਤਾਂ ਕਬਜ਼ੇ ਚੱਲ ਰਹੇ ਨੇ ਇੱਕ ਤਰ੍ਹਾਂ ਦੇ।
ਨਹੀਂ, ਇਹ ਤਾਂ ਸਰਕਾਰ ਨਾਲ ਚੱਲਦਾ, ਜੇ ਲੋਕ ਦੇਣਗੇ ਪਾਵਰ ਫੇਰ ਆ, ਪਾਵਰ ਲੋਕਾਂ ਨੂੰ ਪਤਾ ਲੱਗਣਾ ਜੀ। ਮੰਨ ਲਓ ਜੇ ਜਿੱਤਦੇ ਆ ਵੀ ਕੀ ਕਰਨਗੇ ਉਹ ਆਪਣੇ ਵਾਸਤੇ, ਇਹ ਇਹ ਦੱਸਣ ਜ਼ਰੂਰ, ਕਮੈਂਟ ਕਰਕੇ ਦੱਸ ਦੇਣ।
ਚਲੋ ਵੀ ਲੋਕਾਂ ਲੋਕਾਂ ਲਈ ਕੀ ਕਰਨਗੇ?
ਹਾਂ, ਕਮੈਂਟ ਕਰਕੇ ਦੱਸ ਦੇਣ ਵੀ ਆਹ ਕੰਮ ਕਰਾਂਗੇ, ਇਹ ਕਰਾਂਗੇ।
ਹੂੰ ਜੀ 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 ਜਿਹੜੇ ਵੀ sarpanch ਮੈਂਬਰ ਚਾਹਵਾਨ ਨੇ ਬਣਨ ਦੇ ਜਾਂ M C ਬਣਨ ਦੇ ਚਾਹਵਾਨ ਨੇ, ਉਹ ਕਮੈਂਟ ਕਰਕੇ ਜਰੂਰ ਦੱਸਿਓ ਵੀ ਅਸੀਂ ਆਪਣੇ ਮੁਹੱਲੇ ਲਈ, ਆਪਣੇ ਪਿੰਡ ਲਈ, ਆਪਣੇ ਸ਼ਹਿਰ ਲਈ ਅਸੀਂ ਵੀ ਆਹ ਵੱਖਰਾ ਕਰਨ ਦੇ ਚਾਹਵਾਨ ਨੇ।
ਠੀਕ।
ਤੇ ਅਪੀਲ ਕਰਦੇ ਹਾਂ ਤੁਹਾਨੂੰ ਇਹ ਸਾਡੀ ਵਿਚਾਰ ਚਰਚਾ ਕਿਵੇਂ ਲੱਗੀ।
ਨਾਲੇ ਭੁੱਲਰ ਸਾਹਿਬ,
ਤੇ ਸਵਾਲ ਸਾਡੇ ਗੁਰ ਗੁਰਪ੍ਰੀਤ ਜੀ ਸਵਾਲ ਕਰਦੇ ਨੇ ਸਾਡਾ ਲੈਨੇ, ਆਪਾਂ ਸਵਾਲ ਦੁਬਾਰਾ ਫੇਰ ਲੈ ਲਈਏ ਇੱਕ।
ਭੁੱਲਰ ਸਾਹਿਬ ਇੱਕ ਨਾ ਵੀ
ਦੱਸੋ ਗੁਰਪ੍ਰੀਤ ਜੀ ਕੀ ਕਹਿੰਦੇ ਹੋ?
ਭੁੱਲ ਮੈਂ ਇਹ ਚਾਹੁੰਦਾ ਸੀਗਾ ਵੀ ਤੁਸੀਂ ਇਹ ਅਪੀਲ ਕਰੋ, ਜਿਹੜਾ ਕੋਈ ਚਾਹਵਾਨ ਆ ਮੈਂਬਰ sarpanch ਜਾਂ ਕੋਈ M C ਜਾਂ ਪ੍ਰਧਾਨਗੀ ਦਾ, ਜੇ ਉਹ ਆਪਣੇ ਚੈਨਲ ਤੇ ਆ ਕੇ ਵੀ ਆਪਣਾ ਪੱਖ ਰੱਖਣਾ ਚਾਹੁੰਦਾ ਵੀ ਮੈਂ ਆਹ ਆਹ ਕੰਮ ਕਰੂੰਗਾ,
ਹੂੰ ਹੂੰ
ਉਹਨਾਂ ਨੂੰ ਵੀ ਖੁੱਲ੍ਹਾ ਸੱਦਾ ਦਿਓ ਤੇ ਆਪਣਾ ਮੋਬਾਈਲ ਨੰਬਰ ਵੀ ਜ਼ਰੂਰ।
ਜੀ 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 ਇਹ ਵੀ ਆਪਾਂ ਅਪੀਲ ਕਰਦੇ ਹਾਂ ਜੀ ਗੁਰਪ੍ਰੀਤ ਜੀ।
ਹਾਂ, ਵੀ ਉਹ ਆ ਕੇ ਆਪਣਾ ਦੱਸ ਵੀ ਅਸੀਂ ਆਹ ਕੰਮ ਕਰਾਂਗੇ ਜੇ ਅਸੀਂ ਜਿੱਤਦੇ ਹਾਂ।
ਜੀ ਗੁਰਪ੍ਰੀਤ ਜੀ, ਤੁਸੀਂ ਸਮਾਂ ਦਿੱਤਾ ਗੁਰਪ੍ਰੀਤ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਆਪਾਂ ਜਾਂਦੇ ਜਾਂਦੇ ਦਰਸ਼ਕਾਂ ਨੂੰ ਇਹ ਵੀ ਅਪੀਲ ਕਰ ਦਿੰਦੇ ਹਾਂ ਕਿ ਜੇ ਕੋਈ sarpanch ਮੌਜੂਦਾ ਜਾਂ ਸਾਬਕਾ ਜਾਂ ਕੋਈ ਆਉਣ ਵਾਲੇ ਸਮੇਂ 'ਚ ਜੇ ਕੋਈ ਨਵਾਂ ਖੜਾ ਹੋਣਾ ਚਾਹੁੰਦਾ ਹੈ, ਚਾਹਵਾਨ ਨੇ ਕੋਈ ਮੈਂਬਰ sarpanch M C
ਹੂੰ ਹਾਂਜੀ। ਹੂੰ
ਰੱਖਣਾ ਚਾਹੁੰਦਾ ਹੈ, ਆਪਣਾ ਕੋਈ ਦੱਸਣਾ ਚਾਹੁੰਦਾ ਕਿ ਮੈਂ ਆਹ ਕਰਨਾ ਚਾਹੁੰਦਾ ਗਾ ਪਿੰਡ ਦੇ ਵਿੱਚ, ਤਾਂ ਉਹ ਵੀ ਸਾਡੇ ਨਾਲ ਸੰਪਰਕ ਕਰਕੇ ਸਾਡੇ ਚੈਨਲ ਤੇ ਸਾਡੇ ਨਾਲ ਵਿਚਾਰ ਚਰਚਾ ਕਰ ਸਕਦੇ ਨੇ, ਗੱਲਬਾਤ ਕਰ ਸਕਦੇ ਨੇ।
ਜੀ।
ਤੁਹਾਨੂੰ ਸਾਡੀ ਵੀਡੀਓ ਕਿਵੇਂ ਲੱਗੀ ਤਾਂ ਕਮੈਂਟ ਕਰਕੇ ਜਰੂਰ ਦੱਸਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ।
ਹੂੰ
ਧੰਨਵਾਦ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ, ਧੰਨਵਾਦ।